ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਾਡੇ ਵਲੌਗ ਜਿਹੜੇ ਨੇ ਇੰਜੋਏ ਕਰਦੇ ਹੋਵੋਗੇ। ਕੈਮਰਾ ਵੀ ਦੇਖ ਲਓ, ਕੈਮਰਾ ਮਾਸਟਰ।
ਕੈਮਰਾ ਕੈਮਰਾ ਠੀਕ ਹੈ ਪੂਰਾ।
ਕੈਮਰਾ ਠੀਕ ਹੈ, ਓਕੇ ਹੈ।
ਹੂੰ।
ਚਲੋ ਜੀ, ਦਿਨ ਹੋ ਗਿਆ ਅੱਜ, ਕੀ ਵਾਰ ਹੋ ਗਿਆ ਅੱਜ?
ਫਰਾਈਡੇ।
ਸ਼ੁੱਕਰਵਾਰ। ਹੁਣ ਤਾਂ ਨਾ ਸ਼ੁੱਕਰਵਾਰ ਦਾ ਪਤਾ ਲੱਗਦਾ, ਨਾ ਸ਼ਨੀਵਾਰ ਦਾ ਪਤਾ ਲੱਗਦਾ, ਬਸ ਐਂ ਦਿਨ ਲੰਘ ਜਾਂਦੇ ਨੇ, ਕਦੋਂ ਦਿਨ ਚੜ੍ਹਦਾ, ਕਦੋਂ ਰਾਤ ਪੈਂਦੀ, ਕੁਝ ਨਹੀਂ ਪਤਾ ਲੱਗਦਾ ਹੈਗਾ। ਤੇ ਅੱਜ ਆਪਾਂ ਵਲੌਗ ਸ਼ੁਰੂ ਕਰ ਲਿਆ ਜੀ ਸਵੇਰੇ ਸਵੇਰੇ ਹੀ, ਤੇ ਖਾਣੇ ਦੇ ਵਿੱਚ ਆਪਾਂ ਸਵੇਰੇ ਸਵੇਰੇ ਅੱਜ ਸਬਜ਼ੀ ਬਣਾ ਲਈ ਸ਼ਿਮਲਾ ਮਿਰਚਾਂ ਦੀ ਤੇ ਆਲੂਆਂ ਦੀ, ਤੇ ਨਾਲ ਆਪਾਂ ਬਣਾ ਰਹੇ ਲੱਛੇ ਵਾਲੇ ਲੱਛੇ ਲੱਛੇ ਵਾਲੇ ਲੱਛਾ ਪਰੌਂਠਾ, ਲੱਛਾ ਪਰੌਂਠਾ, ਕੱਚਾ ਪਰੌਂਠਾ, ਲੱਛਾ ਪਰੌਂਠਾ
ਲੱਛਾ ਪਰੌਂਠਾ, ਕੱਚਾ ਪਰੌਂਠਾ।
ਤੇ ਲੱਛੇ ਪਰੌਂਠੇ ਬਣਾ ਰਹੇ ਆ ਜੀ।
ਬਣਾਇਆ ਸੀ ਕੱਚਾ ਪਰੌਂਠਾ ਵੀ ਇੱਕ ਵਾਰੀ, ਕਿਸੇ ਨੇ ਫੋਟੋ ਪਾਈ ਸੀ।
ਕੱਚਾ ਪਰੌਂਠਾ ਵੀ ਬਣਾਇਆ ਸੀ।
ਪਰੌਂਠੇ ਦਾ ਕੱਚਾ ਬਣਾਇਆ ਹੋਇਆ ਸੀ।
ਆਹੋ, ਉਹ ਤਾਂ ਚਲੋ ਜਨਤਾ ਵਾਧੂ ਉਹ ਰਹਿੰਦੀ ਆ ਇਹ ਕੰਮਾਂ ਨੂੰ ਹਨਾ। ਤੇ ਮੈਂ ਸੋਚਿਆ ਆਪਾਂ ਵੀ ਕੁਛ ਨਵਾਂ ਟਰਾਈ ਕਰੀਏ। ਮੈਂ ਨਾ ਕਈ ਵਾਰ ਜਦੋਂ ਫ੍ਰੀ ਹੁੰਦੀ ਤੇ ਮੈਂ ਫੇਸਬੁੱਕ ਚਲਾਉਂਦੀ ਹੁੰਦੀ ਆ, ਉਹ ਤੇ ਬੜੀਆਂ ਸੋਹਣੀਆਂ ਵੀਡੀਓ ਸ਼ੋਅ ਹੁੰਦੀਆਂ ਨੇ ਪਾਕਿਸਤਾਨੀਆਂ ਦੀਆਂ, ਤੇ ਉਧਰ ਨਾ ਲੱਛੇ ਪਰੌਂਠੇ ਬੜੇ ਬਣਾਉਂਦੇ ਹੁੰਦੇ ਨੇ। ਉਹ ਜਿਹੜੀ ਦੀਦੀ ਕਹਿੰਦੀ, ਜਿਹੜੀ ਵੀਡੀਓ ਕਹਿੰਦੀ ਹਾਏ ਹਾਏ ਫਰਸ਼ੀ ਸਲਵਾਰ ਆ ਗਈ ਹੁਣ, ਓ ਮਾਈ ਗੋਡ।
ਆਹੋ ਆਹੋ, ਉਹ ਦੀਦੀ ਵਧੀਆ।
ਆ ਪਰੌਂਠੇ ਤੇ ਤੇਲ ਲਾਣਾ, ਜੇ ਮੈਨੂੰ ਚੇਤਾ ਭੁੱਲ ਗਿਆ ਕਿ ਪਰੌਂਠੇ ਤੇ ਤੇਲ ਲਾਣਾ, ਘਿਓ ਲਾਣਾ ਸੀ। ਤੇ ਪਰੌਂਠੇ ਆਪਾਂ ਦੋ ਤਰ੍ਹਾਂ ਦੇ ਪਕਾ ਰਹੇ ਆ, ਦੇਸੀ ਘਿਓ ਵਾਲੇ ਵੀ ਤੇ ਰਿਫਾਈਂਡ ਵਾਲੇ ਵੀ। ਜਿਹੜੇ ਦੇਸੀ ਘਿਓ ਵਾਲੇ ਖਾਣੇ ਦੇਸੀ ਵਾਲੇ ਖਾ ਲੈਣਗੇ, ਜਿਹਨੇ ਰਿਫਾਈਂਡ ਵਾਲੇ ਖਾਣੇ ਰਿਫਾਈਂਡ ਵਾਲੇ ਖਾ ਲੈਣਗੇ।
ਇਹ ਪਤਾ ਕਿੱਦਾਂ ਲੱਗੇਗਾ?
ਇਹ ਟੇਸਟ ਤੋਂ ਪਤਾ ਲੱਗੇਗਾ ਨਾ, ਟੇਸਟ ਤੋਂ ਪਤਾ ਲੱਗੂਗਾ।
ਹੂੰ।
ਇੱਕ ਪੜ੍ਹੇ ਲਿਖੇ ਤੇ ਅਨਪੜ੍ਹ ਬੰਦੇ ਦਾ ਪਤਾ ਨਹੀਂ ਲੱਗਦਾ ਹੈਗਾ, ਔਰ ਇਹਦੇ ਪਤਾ ਲੱਗੂਗਾ, ਟੇਸਟ ਤੋਂ ਪਤਾ ਲੱਗੂਗਾ। ਤੇ ਫਤਿਹ ਸਿੰਘ ਸਾਡਾ ਅੰਦਰ ਨਮਕੀਨ ਇੰਜੋਏ ਕਰ ਰਿਹਾ ਕਿ ਰੋਟੀ ਖਾਂਦਾ ਕਿਹੜਾ ਉਹ,
ਨਮਕੀਨ।
ਨਮਕੀਨ ਇੰਜੋਏ ਕਰਨ ਦਿਆ ਤੇ।
ਉਹਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ, ਰੋਟੀ ਖਾਣ ਤੋਂ ਪਹਿਲਾਂ ਪਹਿਲਾਂ ਨਾ ਕੁਝ ਊਟ ਪਟਾਂਗ ਖਾਣਾ ਹੀ ਹੁੰਦਾ ਇਹਨੇ। ਤੇ ਕੱਲ ਕਮੈਂਟ ਆਇਆ ਸੀ ਇੱਕ, I think ਉਹਦਾ ਨਾਮ ਪਤਾ ਨਹੀਂ ਮਨਦੀਪ ਕੌਰ ਕਿ ਮਨਜੀਤ ਕੌਰ ਆਈਡੀ ਸੀ, ਤੇ ਉਹ ਕਹਿ ਰਹੇ ਸੀ ਕਿ ਅੰਮਾ ਜਿੱਦਾਂ ਉਹ ਤੁਹਾਡੇ ਘਰੇ ਆਈ ਸੀ ਉਹ ਕੁੜੀ ਆਟਾ ਮੰਗਣ ਵਾਲੀ, ਤੇ ਉਹਨਾਂ ਨੂੰ ਇਦਾਂ ਅੰਦਰ ਨਾ ਵਾੜਿਆ ਕਰੋ। ਬਿਲਕੁਲ ਜੀ, ਮੈਂ ਵੀ ਇਹ ਚੀਜ਼ ਸੋਚ ਰਹੀ ਸੀ, ਕਿਉਂਕਿ ਜਦੋਂ ਉਹਨੂੰ ਮੈਂ ਜਾਣ ਨੂੰ ਕਿਹਾ ਨਾ ਵੀ ਤੂੰ ਜਾ ਹੁਣ, ਤੇ ਜਾ ਹੀ ਨਹੀਂ ਰਹੀ, ਵਿਹੜੇ 'ਚ ਖੜੀ ਰਹੀ। ਫਿਰ ਮੈਂ ਉਹਨੂੰ ਬਹਾਨਾ ਪਾਇਆ, ਮੈਂ ਕਿਹਾ ਵੀ ਸਾਡਾ ਵੀ ਸਰਦਾਰ ਜੀ ਸਾਡੇ ਘਰ ਨਹੀਂ ਹੈਗੇ ਤੇ ਉਹ ਕੈਮਰੇ 'ਚ ਵੇਂਦੇ ਹੋਣੇ ਵੀ ਕੀ ਕਰਦੀਆਂ ਨੇ ਸਾਡੇ ਘਰ ਦੇ, ਤੇ ਮੈਂ ਤੈਨੂੰ ਇਹ ਕਹਿੰਦੀ, ਮੈਂ ਨਾਲ ਤੇ ਤੈਨੂੰ ਗਾਲਾਂ ਪੈਣਗੀਆਂ ਨਾਲ ਮੈਨੂੰ ਤਾਂ ਅੱਗੋਂ ਮੈਨੂੰ ਹੱਸ ਕੇ ਕਹਿੰਦੀ, ਕਹਿੰਦੀ ਮੈਨੂੰ ਤਾਂ ਕਿਉਂ ਕੁਝ ਬੋਲੇਗਾ ਕਹਿੰਦੀ ਉਹ।
ਅੱਛਾ।
ਹਾਂ, ਤੇ ਹੋਰ ਤੇ ਇੰਨੀ ਤੇਜ਼ ਉਹ ਜਿੰਨੀ ਵੀ ਕਹਿ ਦੇ।
ਨਹੀਂ, ਇਹ ਬਹੁਤ ਤੇਜ਼ ਹੁੰਦੀਆਂ ਨੇ, ਉਹ ਤਾਂ ਘਰ ਦਾ ਭੇਤ ਲੈ ਕੇ ਜਾਂਦੀਆਂ ਨੇ ਫਿਰ।
ਹਾਂ, ਤੇ ਬਾਕੀ ਸਹੀ ਗੱਲ ਹੈ ਜੀ, ਅੱਜ ਕੱਲ ਕਿਸੇ ਤੇ ਟਰਸਟ ਨਾ ਕਰੋ, ਠੀਕ ਹੈ, ਕਿਸੇ ਨੂੰ ਅੰਦਰਾਂ ਤੱਕ ਨਾ ਲੈ ਕੇ ਜਾਓ, ਗੱਲ ਬਿਲਕੁਲ ਸਹੀ ਹੈ। ਬਟ ਮੈਂ ਤਾਂ ਉਸੇ ਟਾਈਮ ਬਾਅਦ ਚ ਲੋਕ ਲੂਕ ਲਾਤਾ, ਕੈਮਰੇ ਕੂਮਰੇ ਲੱਗੇ ਹੋਏ ਨੇ ਸਾਡੇ ਤਾਂ ਸੁੱਖ ਨਾਲ, ਤੇ ਆਪਣਾ ਧਿਆਨ ਰੱਖੋ, ਬਹੁਤ ਕੁਝ ਏਦਾਂ ਦਾ ਚੱਲਦਾ ਪਿਆ ਏ। ਸੇਫਟੀ ਜ਼ਰੂਰੀ ਹੈ, ਚਾਹੇ ਦਿਨ ਹੈ ਚਾਹੇ ਰਾਤ ਹੈ। ਅੱਜ ਕੱਲ੍ਹ ਅੱਗੇ ਹੁੰਦੇ ਸੀ ਰਾਤ ਨੂੰ ਚੋਰੀਆਂ ਹੁੰਦੀਆਂ ਨੇ, ਕਿ ਰਾਤ ਨੂੰ ਕਾਲੇ ਕੱਛਿਆਂ ਵਾਲੇ ਆਉਂਦੇ ਸੀ, ਹੁਣ ਤਾਂ ਅੱਜ ਕੱਲ੍ਹ ਦਿਨੇ ਕਹਿੰਦੇ ਰੰਗ ਬਰੰਗ ਕੱਛਿਆਂ ਵਾਲੇ ਆਉਂਦੇ ਨੇ।
ਤਾਂ ਦਿਨੇ ਹੋਣ ਲੱਗ ਗਈਆਂ।
ਪੜ੍ਹੇ ਲਿਖੇ ਚੋਰ ਹੋ ਗਏ ਨੇ ਅੱਜ ਕੱਲ੍ਹ। ਅੱਜ ਕੱਲ੍ਹ ਚੋਰੀ ਵੀ ਪੜ੍ਹੇ ਲਿਖੇ ਤਰੀਕੇ ਨਾਲ ਹੋ ਰਹੀ ਹੈ। ਆਹ ਦੇਖੋ ਸਾਡੇ ਲੱਛੇ ਪਰੌਂਠੇ।
ਇਹਦਾ ਖਾਵਾਂਗੇ ਨਾ ਫਿਰ ਇਹਨੇ ਲੇਰਾਂ ਆਉਣਗੀਆਂ ਬਣੀਆਂ ਬਣੀਆਂ। ਫਤਿਹ ਨੂੰ ਮੈਂ ਪੁੱਛਿਆ, ਮੈਂ ਫਤਿਹ ਪਰੌਂਠਾ ਕਹਿੰਦਾ, ਲੱਛਾ ਪਰੌਂਠਾ, ਕਹਿੰਦਾ ਉਹ ਕੀ ਹੁੰਦਾ? ਕਹਿੰਦਾ
ਮੰਮਾ, ਇੱਕ ਬਿੱਲੀ ਲੈਣੀ ਹੈ।
ਬਿੱਲੀ ਲੈ ਲਈ, ਬਿੱਲੀ ਗਾਂ ਦੁੱਧ ਦਿਆ ਕਰੂਗੀ ਬਿੱਲੀ,
ਲੈ।
ਆਪਣਾ
ਧਾਰਾਂ ਕੱਢਿਆ ਕਰੋਗੇ ਬਿੱਲੀ ਦੀਆਂ। ਬਿੱਲੀ ਨੂੰ ਦੁੱਧ ਐ ਪਾਉਂਦਾ ਜਿਵੇਂ ਹੱਥ ਨੇ ਧਾਰ ਚੋਣੀ ਹੁੰਦੀ ਬਿੱਲੀ ਦੀ।
ਨਹੀਂ ਤੇ ਉਹੀ ਆ- ਆਪ ਪੀ ਲਿਆ ਕਰੋ ਉਹਦੇ ਵੰਡੇ ਦਾ ਕਿਲੋ ਭਾਰ ਵੱਧ ਜੂ ਤੇਰਾ।
ਹਾਂ, ਬਿੱਲੀ ਦੁੱਧ ਦਊਗੀ, ਇਹਨਾਂ ਨੇ ਕੀ ਕਰਨਾ ਏ? ਨਾਨੀ ਕਹਿੰਦੀ ਏ ਹੈ
ਪਤਾ ਨਹੀਂ। ਪਤਾ।
ਨਹੀਂ ਦੁੱਧ ਤੇ ਪਾ ਲੈ ਬਿੱਲੀ ਨੂੰ, ਕੋਈ ਗੱਲ ਨਹੀਂ। ਉਹ ਦੁੱਧ ਸਾਡਾ ਬਿੱਲੀ ਸੂਈ ਹੋਈ ਸਾਡੇ ਘਰੇ ਤਾਂ ਪੁੰਨ ਵਾਲਾ ਕੰਮ ਏ, ਪਰ ਆਪ ਵੀ ਪੀਆ ਕਰੋ ਨਾ ਨਾਲ।
ਤੇ ਫੇਰ ਆਪ ਪੀਤਾ ਤਾਂ ਹੈਗਾ ਸਵੇਰੇ।
ਹੂੰ ਉਹ ਛੋਟੇ ਨੇ ਸਵੇਰੇ ਆਪ ਨਹੀਂ ਪੀਤਾ, ਵਾਪਸ ਭੇਜਤਾ, ਕਹਿੰਦਾ ਮੈਂ ਨੀ ਦੁੱਧ ਪੀਣਾ।
ਉਹ ਛੋਟਾ ਫਿਰ ਉਹ।
ਛੋਟਾ ਕਿਹੜਾ?
ਛੋਟਾ ਫਿਰ ਉਹ।
ਅੱਛਾ, ਤੁਸੀਂ ਪੀ ਲਿਆ ਸੀ?
ਫੁੱਦੂ ਬਣਾਤਾ ਸੀ ਵਿੱਚ ਇੱਕ ਇਲਾਚੀ ਪਾ ਕੇ ਹਲਕੀ ਜਿਹੀ ਐਵੇਂ ਦੋ ਦਾਣੇ ਵਿੱਚ ਪੱਤੀ ਦੇ ਸੁੱਟੇ, ਮੈਂ ਕਿਹਾ ਲੈ ਚਾਹ ਬਣ ਗਈ। ਕਹਿੰਦਾ ਹੁਣ ਠੀਕ।
ਉਹ ਵੀ ਬੜਾ ਤੇਜ਼ ਏ, ਉਹ ਕਿਹੜਾ ਫੁੱਦੂ ਬਣਦਾ ਏ।
ਕਹਿੰਦਾ ਹੁਣ ਠੀਕ ਆ। ਨਾ ਪੀ ਗਿਆ ਸੀ ਫਿਰ।
ਬਸ ਰੰਗ ਚੇਂਜ ਹੋ ਜਾਏ ਨਾ, ਹੋਰ ਕੁਛ ਨਹੀਂ। ਦਿਖਾ, ਹਾਏ ਆ ਦਿਖਾ ਤੇਰੀ ਆਈਦਾ ਪੱਗ ਤੇ ਕਿੰਨੀ ਸੋਹਣੀ ਪੱਗ ਬੰਨੀ ਫਤਿਹ ਨੇ।
ਸਾਡੇ ਐਵੇਂ ਯਾਰ।
ਫਤਿਹ, ਸਾਰੇ ਕਹਿੰਦੇ ਤੇਰੇ ਜੱਚਦੀ ਆ, ਸੋਹਣੀ ਲੱਗਦੀ।
ਲਈ ਸਿੱਧ ਕੇ ਨਿਸ਼ਾਨਾ,
ਹਾਏ ਫਤਿਹ, ਪੱਗ ਤੇ ਦਿਖਾ ਦੇ ਯਾਰ, ਇੱਧਰ ਹੋ ਕੇ ਚਾਨਣ ਚ।
ਉਹ ਦਿਖਾਤਾ ਤੇ ਯਾਰ।
ਲਈ ਸਿੱਧ ਕੇ ਨਿਸ਼ਾਨਾ ਸੀ ਕਰਦੇ ਨੇ ਚੁੱਪ ਨਾ
ਹੂੰ
ਫਤਿਹ, ਫਤਿਹ ਕੀ ਕਹਿ ਫਤਿਹ ਉਹ ਕਹਿੰਦਾ ਚੀਮਾ ਬਾਈ, ਸਾਰੇ ਕਹਿੰਦੇ ਤੇਰੇ ਜੱਚਦੀ ਆ, ਸੋਹਣੀ ਲੱਗਦੀ, ਪੱਗ ਟੇਢੀ ਜੀ ਬਣਾ ਮੈਂ ਬਣਾ ਪੰਜਾਹ ਤੋਂ।
ਦੇਸੀ ਬੰਦੇ ਰਹਿੰਦੇ ਨੇ।
ਪਤਾ ਲੱਗਿਆ ਫਿਰ ਮਾਝੇ ਵਾਲੇ ਆਣਾ ਫਤਿਹ ਫਿਰ ਹੈ।
ਤੂੰ ਤਾਂ
ਤੂੰ ਤਾਂ ਤੂੰ ਤਾਂ
ਆ ਇੱਧਰ ਦਿਖਾ ਪੱਗ ਕਿੰਨੀ ਸੋਹਣੀ ਬਣੀ, ਲੱਛਣ ਤੇਰੇ ਕਰਨ ਦਿਆ, ਲੱਛਣ ਮਾੜੇ, ਪੱਗ ਇੰਨੀ ਸੋਹਣੀ
ਉਹ ਬੰਦਾ ਕੱਢਦਾ ਜਿਹਦੇ ਜੱਟ ਫੈਰ ਬਣ ਗਿਆ।
ਹੋ ਗਿਆ।
ਕਰਦੇ ਕਰ ਤੁਸੀਂ ਤੁਹਾਡੇ ਸੁਪਰੀ ਸੰਭਾਲਿਆ ਨਹੀਂ ਜਾਂਦਾ, ਨਹੀਂ ਤੁਹਾਡੇ ਸੰਭਾਲਿਆ ਨਹੀਂ ਜਾਂਦਾ ਗਾਣਾ ਹੀ
ਬੁਟੀਕ ਸੰਭਾਲੇ ਜਾਂਦਾ ਕਹਿੰਦਾ। ਮੰਮਾ, ਬੁਲਟ ਵੀ ਧੋਤਾ ਅੱਜ।
ਅੱਛਾ, ਬੁਲਟ ਤੋਂ ਤਾਂ ਆਪਾਂ ਨਾ ਨਾ ਹੋ
ਨਹੀਂ, ਆਪ ਵੀ ਨਾਲ ਹੀ ਸੀਗਾ, ਠੰਡ ਜਾਂਦੀ ਸੀ।
ਫਰੂਟ ਹੀ ਬਣਾ ਛੱਡਣਾ, ਸਬਜ਼ੀ ਫਰੂਟ ਬਣਾ। ਰਾਤ ਕਹਿੰਦਾ ਕੋਈ ਫਰੂਟ ਨਹੀਂ ਹੈਗਾ, ਕੁਲਿੰਦਰ ਕਹਿੰਦਾ ਕੀ ਖਾਈਏ ਕੀ ਖਾਈਏ।
ਬੰਦ ਕਰੋ।
ਹਾਏ ਕਿਤੇ ਆ ਗੰਦੇ ਗੰਦੇ ਅੰਬ ਨੇ ਇਹ,
ਮੈਂ ਨਹੀਂ ਕਰਨਾ ਬੰਦ। ਗੰਦੇ ਅੰਬ ਨਹੀਂ, ਗੰਦੇ ਹੱਥ ਲੱਗੇ ਸੀ ਫਤਿਹ ਦੇ।
ਗੰਦੇ ਹੱਥ ਲੱਗੇ ਨੇ, ਗੰਦੇ ਅੰਬ ਨੇ।
ਕਹਿੰਦੇ ਕੰਮ ਨਾ ਕਰਿਆ
ਹਰੀ ਕੌਣ ਕਹਿੰਦੇ ਕਹਿੰਦੇ ਆਂਟੀ ਦੀਆਂ ਰੀਲਾਂ ਬਣਾਓ, ਕਹਿੰਦੇ ਆਂਟੀ ਤੁਰਨ ਲੱਗ ਗਈ।
ਠੀਕ ਹੈ ਗਾਇਸ ਗਾਇਸ ਗਾਇਸ
ਮੰਮੀ ਨੂੰ ਕਹਿੰਦੇ
ਪੜਾਕੇ।
ਮੈਂ ਇਸ ਵਾਰ ਪੰਦਰਾਂ ਯੂਨਿਟਾਂ ਬਚਾ ਕੇ
ਆ ਦੇਖੋ, ਐਦਾਂ ਪ੍ਰਮੋਸ਼ਨਾਂ ਹੁੰਦੀਆਂ ਨੇ ਸੂਟਾਂ ਦੀਆਂ। ਫਰਸੀ ਸਲਵਾਰ, ਫਰਸੀ ਸਲਵਾਰ। ਤੇ ਸੋਨੂੰ ਕਹਿੰਦੀ ਤੁਸੀਂ ਐਨੀ ਕਲਰ ਤੇ ਬਣਾਉਣਾ ਤੇ ਐਨੀ ਕਲਰ ਤੇ ਬਣਾ ਸਕਦੇ ਹੋ, ਕਿਸੇ ਵੀ ਕਲਰ ਤੇ ਬਣਾਉਣਾ, ਕਿਸੇ ਵੀ ਕਲਰ ਤੇ ਬਣਾ ਸਕਦੇ ਹੋ।
ਤੂੰ ਲਾ ਕੇ ਬਣਾ ਰਹੀ ਪ੍ਰਮੋਸ਼ਨ।
ਮੈਂ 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 ਫਰਸੀ ਸਲਵਾਰ ਦਿਖਾ ਦਿੰਦਾ ਮੰਦੀ।
ਦੇਖੋ ਜੀ, ਦੇਖੋ ਜੀ, ਆਰਡਰ ਮੈਨੂੰ ਆਉਣਾ ਚਾਹੀਦਾ, ਠੀਕ ਹੈ, ਕਾਟਨ ਦੇ ਸੂਟਾਂ ਦਾ।
ਨਹੀਂ, ਇਹ ਇਹ ਆਜੇ ਵਿਸ਼ ਤੇ ਇੱਧਰ ਮਰਜ਼ੀ ਦੇ ਸਕਦਾ, ਆਪਣੇ ਘਰੇ ਹੀ ਆਉਣਾ।
ਅਮਨ ਨੂੰ ਸਿਰਫ ਮਤਲਬ ਕਿ ਇਹਨਾਂ ਦੇ ਬ੍ਰਾਂਚਾਂ ਅਲੱਗ-ਅਲੱਗ ਨੇ ਤੇ ਕੰਪਨੀ ਇੱਕ ਹੀ ਹੈ, ਬ੍ਰਾਂਚਾਂ ਅਲੱਗ-ਅਲੱਗ ਨੇ ਆਪਣੀਆਂ, ਹੋਰ ਕੋਈ ਫਤਿਹ।
ਹਾਂ, ਤੇ ਆਪਣੀ ਕੰਪਨੀ ਇੱਕ ਹੀ ਹੈ। ਆ ਕਿਹੜਾ ਇੱਧਰ ਤੈਨੂੰ ਤਾਂ ਲੈ ਜਾ ਬਿੱਲੀ ਫੜ ਕੇ, ਮੈਂ ਤਾਂ ਕਹਿੰਦੀ ਕਿਤੇ ਸ਼ੈੱਡ ਦੇ ਵਿੱਚ।
ਤੇ ਮੇਰਾ ਪੁੱਤ ਬਹੁਤ ਸੋਹਣਾ ਲੱਗ ਰਿਹਾ ਹਨਾ। ਹੂੰ ਹੂੰ
ਦਮੂ, ਤੇਰੀ ਅੱਜ ਫੇਅਰਵੈਲ ਪਾਰਟੀ ਸਾਨੂੰ ਆਪਣੀ ਯਾਦ ਆ ਗਈ, ਸਾਨੂੰ ਸੂਟ ਹੀ ਨਹੀਂ ਮਿਲਦਾ ਤਾਂ ਪਾਉਣ ਨੂੰ।
ਅਸੀਂ ਆਈ ਰੋ ਕਰ ਲਾ ਕੇ ਤੁਰ ਜਾਂਦੇ।
ਕਈ ਵਾਰ ਤਾਂ ਪਾਰਟੀ ਦੇ ਵੀ ਛਿੱਤਰ ਖਾ ਕੇ ਜਾਂਦੇ ਹੁੰਦੇ ਸੀ। ਤੇ ਸਾਨੂੰ ਯਾਦ ਹੈ, ਇੱਕ ਬੁੱਧਵਾਰ ਵਾਲਾ ਭਾਈ ਆਉਂਦਾ ਸੀ ਸੂਟ ਲੈ ਕੇ, ਉਹਦੇ ਕੋਲ ਬੜੀ ਮੁਸ਼ਕਲ ਨਾਲ ਇੱਕ ਸੌ ਵੀਹ ਰੁਪਏ ਦਾ, ਅੱਸੀ ਰੁਪਏ ਦਾ ਸੂਟ ਮਿਲਦਾ।
ਹਾਂ, ਫੋਟੋ ਖਿੱਚੋ। ਨਹੀਂ, ਫੋਟੋ ਨਹੀਂ, ਮੈਂ ਰੀਲ ਬਣਾਵਾਂ ਮਾੜੇ ਥੋੜੇ ਜਿਹੇ ਤਰੀਕੇ ਨਾਲ ਵਧੀਆ, ਜਿਵੇਂ ਕੁੜੀਆਂ ਦੀਆਂ ਨਹੀਂ ਬਣਾਉਂਦੀਆਂ ਐਵੇਂ। ਚੰਗਾ।
ਦਰੀਲ ਫਿਰ ਬਣਾ ਵੀ ਤਰੀਕੇ ਨਾਲ ਇਹਦੀ, ਇੱਕ ਵਾਰੀ ਸਾਈਡ ਤੋਂ ਤੁਰਦੀ ਤੇ ਇਕੱਲੇ ਪੈਰਾਂ ਦੀ ਆਵੇ, ਠੀਕ ਹੈ, ਇੱਕ ਵਾਰੀ ਇਕੱਲੇ ਵਾਲਾਂ ਦੀ ਐ ਕਰਦੀ ਦੀ ਆਵੇ, ਠੀਕ ਹੈ।
ਹਾਂ ਹਾਂ ਹਾਂ
ਹਾਂ ਦੇਖ, ਮੈਂ ਇਦਾਂ ਸ਼ਾਰਟ ਦੱਸਾਂ ਦੀ, ਪੰਜਾਹ ਰੁਪਏ ਮੇਰੇ ਦਮੂ, ਠੀਕ ਹੈ।
ਹੂੰ ਓਹੋ, ਦੁਬਾਰਾ
ਤੇ ਚੇਰੀ ਚੁੰਨੀ ਵਿੱਚ ਆਉਂਦੀ, ਤੇਰਾ ਪਰਛਾਵਾਂ ਵੀ ਆਉਂਦਾ ਵਿੱਚ।
ਇਹ ਐਨੀ ਇਧਰੋਂ ਤੂੰ ਪਿੱਛੇ ਹੋ ਜਾ, ਤੂੰ ਨਾ ਆ ਜੇ।
ਮੈਂ ਨਹੀਂ ਆਉਂਦੀ ਹੈਗੀ।
ਬਸ ਹੁਣ
ਹੁਣ ਥੋੜਾ ਸਾਈਡ ਤੋਂ ਤੁਰਦੀ, ਦਮੂ ਦੀ ਦਿਖਾ ਵੀਡੀਓ। ਸਾਈਡ ਤੋਂ ਤੁਰਦੀ ਆ ਦਮੂ, ਸਾਈਡ ਨੂੰ ਤੁਰਦੀ ਜਾਣਾ ਇੱਧਰ ਨੂੰ। ਹਾਂ, ਤੁਰਦੀ ਆਈ, ਛੋਟੇ ਛੋਟੇ ਕਲਿੱਪ ਲੈ ਕੇ। ਹਾਂ ਬਸ ਮੰਜੇ ਤੱਕ ਨਾ ਜਾਈ ਦਮੂ।
ਬਸ ਤੇ
ਤੇ ਹੁਣ ਦਮੂ ਵਾਲ ਸੈੱਟ ਕਰਦੀ ਤੇ ਐਨਕ ਨੂੰ ਨਹੀਂ ਕੋਈ ਐਨਕ ਲਾਉਂਦੀ ਸਿਰ ਤੇ ਲਾ।
ਯਾਰ ਐਨਕ ਸੱਚ ਮਾਸੀ ਹੈਗੀ ਤੁਹਾਡੇ ਕੋਲ ਕੋਈ? ਪਲੀਜ਼ ਲਿਆ ਦਿਓ।
ਮੇਰੇ ਕੋਲ ਤੇਰੀ ਤੇਰੀ ਮੰਮੀ ਵਾਲੀਆਂ ਪਈਆਂ ਨੇ।
ਚੱਲ ਬਣਾ ਲੈ ਰੀਲ, ਅੱਧੀ ਰਹਿ ਜਾਣੀ ਜਾ।
ਹਾਂ
ਤੇ ਹੁਣ ਮੈਂ ਥੋੜੀ ਜਿਹੀ ਐ ਬਣਾਵਾਂ,
ਹਾਂ ਹਾਂ ਦਮੂ ਵਾਲ ਸੈੱਟ ਕਰ।
ਹੁਣ ਥੋੜੀ ਸਾਈਡ ਤੋਂ ਬਾਹਾਂ ਦੀ।
ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦਮਾ ਦਾ ਸੂਟ। ਆਪਾਂ ਕਿਸ ਬੇਸ ਤੇ ਕੀਤਾ? ਕਾਟਨ ਦੇ,
ਇਹ ਆਪਾਂ ਟੈਬੀ ਲਾਈਨਿੰਗ ਤੇ ਕੀਤਾ,
ਟੈਬੀ ਕਾਟਨ ਤੇ ਕੀਤਾ ਔਰ ਇਹਦੇ ਉੱਤੇ ਸਾਰਾ ਆਰੀ ਵਰਕ ਹੈ ਇਹਦੇ ਉੱਤੇ।
ਟੈਬੀ ਕਾਟਨ ਲਾਈਨਿੰਗ, ਮਸ਼ੀਨ ਵਰਕ ਆ ਦੂਜਾ, ਆਰੀ ਵਰਕ ਨਹੀਂ ਹੈਗਾ। ਧਿਆਨ ਨਾਲ ਦੇਖ ਲਾਗੇ ਜਾ ਕੇ,
ਸਿੰਗਲ ਟਾਂਕਾ ਕੀ ਮੈਨੂੰ ਦਿਖਣ ਨਹੀਂ ਦਿਆ।
ਸਿੰਗਲ ਟਾਂਕੇ ਦਾ ਕੰਮ ਹੈ ਸਾਰਾ।
ਆਰੀ ਚ ਕੀਤਾ ਹੈ ਸਿੰਗਲ ਆ ਆ ਸਾਰਾ।
ਦੁਪੱਟਾ ਦਿਖਾ ਦਿਓ।
ਲਓ ਜੀ, ਹੋ ਗਿਆ ਦਮੂ। ਤੇ ਇੱਧਰ
ਅਮਨ ਸਿੰਗਲ ਆਰੀ ਵਰਕ।
ਤੇ ਇੱਧਰ ਸਾਡੇ ਪ੍ਰਧਾਨ ਸਾਹਿਬ ਤੜਕੇ ਹੀ ਉੱਠ ਕੇ ਪਰੌਂਠਿਆਂ ਨੂੰ ਲੱਗ ਗਏ ਨੇ ਤੇ ਦਿਨ ਹੋ ਗਿਆ ਦੂਸਰਾ ਤੀਸਰਾ ਤੇ ਆਪਾਂ ਕੋਈ ਵਲੌਗ ਨਹੀਂ ਸ਼ੂਟ ਕੀਤਾ। ਤੇ ਮੰਮੀ ਸਾਡੀ ਪੂਰੀ ਤੜਫੀ ਪਈ, ਨਾਲੇ ਪਰੌਂਠੇ ਖਾਣ ਦੀ ਤੇ ਨਾਲੇ ਪੂਰੇ ਗੁੱਸੇ 'ਚ ਹੈ। ਤੇ ਤੁਸੀਂ ਪ੍ਰਧਾਨ ਸਾਹਿਬ ਲੜ ਤੁਹਾਡਾ
ਕਰਦੇ ਆ ਸੈੱਟ।
ਹੈ ਲੜ ਸੈੱਟ ਕਰਨ ਦਾ ਟਾਈਮ ਨਹੀਂ ਲੱਗਿਆ। ਆਲੂਆਂ ਨੂੰ ਪਰੌਂਠਿਆਂ ਨੂੰ ਦੇਖ ਕੇ ਲੜ ਹੱਥੋਂ ਹੀ ਛੁੱਟ ਗਿਆ ਤੇ ਉੱਥੇ ਲੜ ਰਹਿ ਗਿਆ ਵੀ ਪਰੌਂਠੇ ਤੇ ਫਿਰ ਦੁਬਾਰਾ ਮਿਲਨੇ ਕਿ ਨਹੀਂ ਮਿਲੇ, ਤੇ ਲੜ ਤਾਂ ਬਾਅਦ ਚ ਲੱਗ ਜੂ, ਕੋਈ ਚੱਕਰ ਨਹੀਂ ਹੈਗਾ ਹਨਾ। ਏਦਾਂ ਦੀਆਂ ਵੀ ਗੱਲਾਂ ਹੋ ਜਾਂਦੀਆਂ ਹੁੰਦੀਆਂ ਨੇ। ਤੇ ਕੱਲ ਆਪਾਂ ਤੁਸੀਂ ਦੇਖਿਆ ਸੀ ਵੀ ਬਣਾਏ ਸੀ ਲੱਸੇ ਵਾਲੇ ਪਰੌਂਠੇ, ਲੱਸਾਦਾਰ ਪਰੌਂਠੇ ਬਣਾਏ ਸੀ ਕੱਲ ਆਪਾਂ। ਵੀਡੀਓ ਸਹੀ ਨਹੀਂ ਆਉਂਦੀ, ਲੇਰਾ ਪੈ ਰਿਹਾ ਏਦਾਂ ਚਾਨਣ ਪੈਂਦਾ।
ਹਨੇਰਾ ਪੈ ਰਿਹਾ। ਇੱਧਰ ਬਹਿ ਜਾ ਸਾਹਮਣੇ।
ਪ੍ਰਧਾਨ ਕਹਿੰਦਾ ਮੇਰੇ ਸਾਹਮਣੇ ਹੋ ਇੱਧਰ। ਤੇ ਹੁਣ ਪ੍ਰਧਾਨ ਨੂੰ ਵੇਖ ਕੇ ਤੇ ਮੇਰਾ ਦਿਲ ਕਰਨ ਡਿਆ ਸੀ ਰੋਟੀ ਖਾਣ ਨੂੰ, ਪਰ ਹੁਣ ਮੇਰਾ ਜੀ ਨਹੀਂ ਕਰਨ ਡਿਆ,
ਤੇ ਇੱਧਰ ਪੜਾਕੇ।
ਹੁਣ ਮੇਰਾ ਜੀ ਨਹੀਂ ਕਰਨ ਡਿਆ ਹੈਗਾ। ਤੇ ਇੱਧਰ ਪੜਾਕੇ ਪਾ ਰਿਹਾ ਸਾਡੇ ਜੂੜੇ ਖੁੱਲੇ ਵਾਲੇ, ਜੂੜੂ ਜੂੜੂ ਖੁੱਲੇ ਵਾਲਾ, ਖੁੱਲੇ ਜੂੜੇ ਵਾਲਾ, ਖੁੱਲੇ ਜੂੜੇ ਵਾਲਾ। ਤੇ I think Monday ਨੂੰ ਹੈਗੀ ਈਦ ਨਾ, ਮੰਡੇ ਨੂੰ ਈਦ ਨਾ। ਤੇ ਆਪਣੇ ਜਿੰਨੇ ਵੀ ਆਪਣੇ ਨਾਲ ਕੰਮ ਕਰਦੇ ਨੇ ਭੈਣ ਭਰਾ ਸਾਰੇ ਜਾਣੇ ਹਨਾ, ਆਪਾਂ ਕਾਰੀਗਰ ਨਹੀਂ ਕਹਿੰਦੇ, ਬਹੁਤੇ ਲੋਕੀ ਕਾਰੀਗਰ ਕਹਿ ਦਿੰਦੇ ਨੇ ਵੀ ਉਹਨਾਂ ਨੂੰ ਫੀਲ ਕਰਾਉਂਦੇ ਵੀ ਤੁਸੀਂ ਸਾਡੇ ਨੌਕਰ ਹੋ ਜਾਂ ਕਾਰੀਗਰ ਹੋ।
ਤੇ ਉਹ ਸਾਡੇ ਸਾਰੇ ਫੈਮਿਲੀ ਹੈ। ਤੇ ਕੁਛ ਅੱਜ ਆ ਰਹੇ ਨੇ ਘਰੇ ਆਪਣੀ ਈਦ ਲੈ ਕੇ ਹਨਾ, ਤੇ ਕੁਛ
ਅਮਨ, ਹਾਏ ਉਹਦੇ ਪਰੌਂਠੇ ਦੀ ਚੀੜ ਫਾੜ ਕਰਤੀ।
ਕੀ ਖਿੱਚੀਆਂ ਨੇ ਫੋਟੋਆਂ, ਨਾ ਸਲਵਾਰ ਆ ਰਹੀ ਚੱਜ ਨਾਲ, ਨਾ ਜੁੱਤੀ ਆ ਰਹੀ।
ਕਿੰਨੇ ਕਿਤੇ ਬਸ ਉਹ ਦਮੂ ਲੜਾਈ ਹੋਈ, ਕਹਿੰਦੇ ਨਾ ਸਲਵਾਰ ਆਉਂਦੀ ਮੇਰੀ ਫੋਟੋ ਦੇ ਵਿੱਚ ਤੇ ਨਾ ਚੱਜ ਨਾਲ ਸੂ ਮੇਰੀ ਫੋਟੋ। ਦਮੂ ਸਾਰਾ ਖੂਹ ਚ ਪਾ ਲਾ ਤੂੰ ਕੰਮ।
ਉੱਥੇ ਤਾਂ ਸੋਹਣੀਆਂ ਵੀ ਨਹੀਂ ਆਣੀਆਂ ਫੋਟੋਆਂ।
ਪਾਪਾ ਠੀਕ ਹੈ, ਪਰੌਂਠੇ ਤੇ ਪੀਣਾ ਫਿਰ ਨਾਲੇ।
ਕਿੱਥੇ
ਰਾਇਲ ਸਪਾਈਸ ਮਾਸੀ, ਫੋਨ ਦੇ ਦਿਓ ਆਪਣਾ ਆਈਫੋਨ ਯਾਰ, ਮੰਮਾ ਤਾਂ ਦੇ ਨਹੀਂ ਰਹੇ।
ਨਾਲ ਲੈ ਕੇ ਜਾਨੂੰ ਹੱਦ ਹੋ ਗਈ ਦਮਨ।
ਹੋਰ ਉੱਥੇ ਫੋਨ ਫੋਨ ਕਰਨਾ ਪੈ ਜਾਂਦਾ, ਕੌਣ ਆਇਆ ਕੌਣ ਨਹੀਂ।
ਸਾਡਾ ਫੋਨ ਦਾ ਇੱਕ ਮਿੰਟ ਵੀ ਨਹੀਂ ਸਰਦਾ ਹੈਗਾ ਸਾਡਾ।
ਦਮਨ ਕਹਿੰਦੀ ਆਈਫੋਨ ਮੈਨੂੰ ਦੇ ਦੋ।
ਬੁਟੀਕ ਵਾਲਾ ਹੀ ਦੇ ਦਿਓ ਕੋਈ ਤਾਂ।
ਦਮਨ ਤੈਨੂੰ ਪਤਾ ਇੱਕ ਮਿੰਟ ਨਹੀਂ ਦੇ ਸਕਦੇ ਪੁੱਤ ਆਪਾਂ ਫੋਨ।
ਬੁਟੀਕ ਵਾਲਾ ਵੀ ਨਹੀਂ ਦੇ ਸਕਦੀ ਪੁੱਤ ਮੈਂ।
ਫੁਕਰੀ ਮਾਰਨੀ ਅੱਛਾ ਲੋ ਗਾਜ ਨੂੰ ਦੇਖ ਨਹੀਂ ਦੇ ਬਣਾ ਜਰਾ ਵਾਲਟਾ
ਹਾਏ ਫੁਕਰੀ ਤੂੰ ਨਹੀਂ ਮਾਰਦਾ ਹੈ? ਆ ਤੇਰੀ ਪੱਗ ਦੀ ਝਾਲਰ ਪੁਲਸੀਆ ਯਾਰਾ ਕਿੱਧਰ ਨੂੰ ਫਿਰਦੀ ਏ?
ਉਹ ਮੇਰਾ
ਨਹੀਂ ਦਮੂ ਸੋਹਣੀ ਲੱਗਣੀ ਨਾਲ ਲਾ, ਉਹਨੇ ਲੱਥ ਜਾਣਾ, ਘਟ ਜਾਣਾ ਏ। ਪਰ ਨੱਕ ਤੇ ਕਾਹਤੋਂ ਲਾਇਆ ਗੁਲਾਬੀ?
ਹੈਂ?
ਨੱਕ ਤੇ ਕੀ ਲਾਇਆ?
ਬਲਸ਼।
ਨੱਕ ਤੇ ਕੌਣ ਬਰਸ਼ ਲਾਉਂਦਾ?
ਲਾਂਦੇ ਹੁੰਦੇ।
ਜਮੀ ਵਾਲਾ ਲੱਗਦਾ ਜਿਵੇਂ ਰੰਗ ਡੋਲਿਆ ਹੁੰਦਾ ਹੋਲੀ ਵਾਲੇ ਦਿਨ।
ਐਡਾ ਫੈਸ਼ਨ ਕਰੀ ਜਾਂਦੀ ਐ, ਐਡਾ ਫੈਸ਼ਨ ਕਰ ਰਹੀ ਹੈ ਨਾ ਇਹ।
ਹੈ
ਮੈਂ ਤਾਂ ਬਸ ਬੱਚਾ ਛਿੱਤਰ ਖਾਂਦੀ ਰਹੀ ਤੇ ਫਿਰ ਅੱਗੇ
ਦੇ ਦਿਓ ਫੋਨ ਮੰਮਾ, ਵਲੌਗ ਵਲੌਗ ਬਣਾ ਲੂੰਗੀ, ਨਾਲੇ ਕੋਈ ਨਹੀਂ
ਦਮਨ,
ਅੱਗੇ ਏਦਾਂ ਕਰਦੀ ਆ
ਫੋਨ ਦਿੰਦਾ ਉੱਥੇ।
ਫੋਨ ਮੈਂ ਦੇ ਹੀ ਨਹੀਂ ਸਕਦੀ।
ਆ
ਦਮੂ ਆ ਕੀ ਆਂਦਾ? ਆਂਦਾ
ਯਾਰ ਮੈਂ ਉੱਥੇ ਜਾਊਂਗੀ, ਕੋਈ ਆਇਆ ਨਾ ਹੋਇਆ ਕੀ ਕਰੂੰਗੀ? ਪਾਪਾ ਦੇ ਫੋਨ ਤੇ ਨੰਬਰ ਨਹੀਂ ਹੈਗਾ ਕਿਸੇ ਦਾ।
ਤੇ ਮੈਨੂੰ ਫੋਨ ਕਰੀ ਨਾ।
ਦੇ ਦੇ ਦੇ।
ਰਾਇਲ ਸਪਾਈਸੀ ਵਾਲੇ ਆਪਣਾ ਨੂੰ ਜਾਣਦੇ ਨੇ।
ਯਾਰ ਮੇਰਾ ਫੋਨ ਇੱਕ ਮਿੰਟ, ਮੇਰੀ ਵੀਡੀਓ ਅਪਲੋਡ ਕਰਨੀ, ਸੌ ਕੰਮ ਮੈਨੂੰ, ਮੈਂ ਫੋਨ ਕਿਵੇਂ ਦੇਵਾਂ?
ਉਹੀ ਤਾਂ ਗੱਲ ਕਹਿੰਦਾ ਦਮੂ ਸਕੂਲੋਂ ਛਿੱਤਰ ਖਾਂਦੀ ਬੱਚਿਆਂ ਕੋਲੋਂ ਕਹਿੰਦਾ।
ਹੂੰ।
ਹਾਂ
ਜਦੋਂ ਅੱਗੇ ਆਂਦੀ ਫਿਰ ਏਦਾਂ ਕਰਦੀ ਆ।
ਕਹਿੰਦਾ ਫਿਰ ਆ ਆ ਕਰਦੀ ਰਹਿੰਦੀ ਹੈ।
ਉਹਦਾ ਚ ਫੋਨ ਹੀ ਖੋਲ ਲੈਂਦੇ ਨੇ, ਅੱਡੇ ਝੋਟੇ ਹੁੰਦੇ ਹੈਗੇ।
ਚਲੇ ਗਏ ਭਾਜੀ।
ਨਹੀਂ,
ਕੁਲਵਿੰਦਰ ਤੁਸੀਂ ਵੀ ਉਹ ਕਰ ਲਓ, ਮੰਮੀ ਵਾਂਗੂ ਮਾਫੀ ਮੰਗ ਲਓ ਨਾ। ਮੰਮੀ ਵੀ ਮਾੜੀ ਜਿਹੀ ਉਹ ਕੋਈ ਗੱਲ ਹੋਈ ਤਾਂ ਮੰਮੀ ਮੁੜ ਕੇ ਝੱਟ ਮਾਫੀ ਮੰਗ ਲੈਂਦੀ ਹੁੰਦੀ ਹੈ।
ਹਾਂ, ਮੇਰੇ ਤੋਂ ਮੇਰੇ ਮੂੰਹ ਚ ਨਿਕਲ ਗਿਆ, ਮੈਨੂੰ ਮਾਫ ਕਰ ਦਿਓ।
ਹਾਂ, ਮੇਰੇ ਮੂੰਹ ਤੇ ਨਿਕਲ ਗਿਆ ਕਿ ਤੇਜ਼ ਕਰਾਰੇ ਬਣਾਓ ਹੈ ਤੇ ਮੈਨੂੰ ਹੁਣ ਮਾਫ ਕਰੋ, ਮੇਰੀ ਜਾਨ ਛੱਡੋ ਨੀ, ਮੇਰਾ ਡੇਰਾ ਪੁੱਟੋ ਨੀ ਇੱਥੋਂ।
ਹਾਂ,
ਮੰਮੀ ਹਸਪਤਾਲ ਦਾਖਲ ਸੀ ਨਾ, ਮੰਮੀ ਨਰਸਾਂ ਨੂੰ ਕਹਿੰਦੀ ਉੱਠ ਕੇ ਸਾਰ ਕਹਿੰਦੀ ਨੀ ਮੇਰਾ ਡੇਰਾ ਪੁੱਟੋ ਇੱਥੋਂ, ਮੈਨੂੰ ਲੈ ਕੇ ਜਾਓ ਨੀ ਘਰ। ਹੁਣ
ਡਰ ਲੱਗਦਾ ਸੀ ਮੈਂ ਉੱਥੇ।
ਦਿਲ ਨਾਲ ਦਿਲ ਹਸਪਤਾਲ ਥੋੜੀ ਲੱਗਦਾ ਹੁੰਦਾ।
ਕਈਆਂ ਦਾ ਦਿਲ ਹਸਪਤਾਲਾਂ ਬਹੁਤ ਲੱਗਦਾ। ਕਈ ਕਹਿੰਦੇ ਭੈਣ ਨਜ਼ਾਰੇ ਨੂਰੇ ਤਾਂ ਨਜ਼ਾਰੇ ਲਓ, ਵਧੀਆ ਰੋਟੀ ਆਉਂਦੀ, ਤਿੰਨ ਟਾਈਮ ਚਾਹ ਆਉਂਦੀ।
ਹੋਰ ਹਾਂ
ਅਹ ਦੇਖੀ ਪਿੰਡ ਕਰਨਾ ਜਾਣਾ ਹੀ ਇੱਕ ਦਿਨ ਪਿੰਡ। ਹੱਸੀਏ, ਇੱਕ ਤਾਂ ਇੱਕ ਦਿਨ ਜਾਣਾ ਹੀ ਪਿੰਡ, ਕਰੋ ਆਰਾਮ ਨਾਲ।
ਹਾਂ ਆ ਫਿਰ ਸਹੀ ਗੱਲ, ਡਾਕਟਰ ਵੀ ਅੱਕ ਗਿਆ ਸੀ ਮੰਮੀ ਤੇਰੇ ਤੋਂ ਤਾਂ, ਕਹਿੰਦਾ ਇਹ ਸੂਸਣੀ ਜੀ ਨਾ ਜਾਂਦੀ ਨਾ ਠੀਕ ਹੁੰਦੀ, ਸਮਝ ਨਹੀਂ ਆਉਂਦੀ ਇਹਦਾ ਕਰਨਾ ਕੀ ਹੈ। ਹੈ ਮੰਮੀ ਤੇਰੇ ਮਗਰ ਉਹ ਗੱਲ ਹੋ ਗਈ ਸੀ, ਪੈਸਾ ਪਾਣੀ ਵਾਂਗ ਵਹਾਤਾ, ਜੋ ਕੁਛ ਤੀ ਜੋ ਜੋ ਕੁਝ ਹੈਗਾ ਸੀ ਸਭ ਦਾਅ ਤੇ ਲਾਤਾ ਸੀ ਅਸੀਂ।
ਜੇ ਫੋਟੋ ਖਿੱਚ।
ਤੇ ਹੋਰ ਤੈਨੂੰ ਕੀ ਕਹਿੰਦੇ ਫਿਰ?
ਤੇ ਮੰਮੀ ਦਾ ਫੇਸ਼ੀਅਲ ਦਾ ਕਰ ਦੋ।
ਫੇਰ ਮੰਮੀ ਦੇ ਵੈਕਸ ਵੀ ਕਰਨ ਵਾਲੀ, ਫੇਸ ਵੈਕਸ ਵੀ ਕਰਨ ਵਾਲੀ ਵੀ ਸਾਨੂੰ ਘਰ।
ਹਾਂ, ਬਸ।
ਡਿਊਟੀ ਬਹੁਤ
ਕਮੈਂਟ ਕਰਕੇ ਦੱਸਿਓ ਜਿਹੜਾ ਜਿਹੜਾ ਜਾਣਦਾ ਵੀ ਖਾਸ ਕਰਕੇ ਕੰਗ ਗੋਤ ਨੂੰ, ਵੀ ਕੰਗਾਂ ਸਾਰਿਆਂ 'ਚ ਐਟੀਟਿਊਡ ਹੁੰਦਾ ਕਿ ਸਾਡੀ ਬੀਬੀ ਜੀ ਜ਼ਿਆਦਾ ਏ। ਵੇਖੀ ਹੁਣ ਕਿਵੇਂ ਬੁੱਲ ਕੱਢਦੀ, ਵੇਖੀ ਕਿਤੇ ਫਾਲਤੂ ਵਾਫਰ ਬੋਲਦੀ ਨਹੀਂ ਹੈਗੀ ਸਾਡੀ ਮੰਮੀ ਕਿਤੇ। ਮੰਮੀ ਸੱਚੀ ਦੱਸ, ਉਹਦਾ ਤੇਰੇ ਨਾਨੇ ਨੇ ਕਿ ਨਾ ਤੇਰੀ ਮੰਮੀ ਤਾਂ ਇਦਾਂ ਹੀ ਉਹ ਤਾਂ ਹੈ ਨਹੀਂ ਉਹਨੂੰ ਕੋਈ ਹਿਸਾਬ ਕਿਤਾਬ, ਉਹਦਾ ਜਮੀ ਡੁੰਨ ਮੁੰਨ ਸੁੰਨ ਮੁੰਨ ਸੁੰਨ ਮੁੰਨ ਸੁੰਨ ਮੁੰਨ।
ਮੰਮੀ ਦੀ ਨਾਨੀ,
ਹੈ
ਮੰਮੀ ਦੀ ਮੰਮੀ ਦੀ ਕੀ ਗੋਤ ਸੀਗੀ?
ਮੰਮੀ ਕੰਗਾਂ ਦੀ ਕੁੜੀ, ਕੰਗ ਦੀ।
ਮੰਮੀ ਦੀ ਮੰਮੀ ਦੀ ਗੋਤ।
ਗਿੱਲ ਤਾਂ ਹੀ ਹਿੱਲਦੀਆਂ ਰਹਿੰਦੀਆਂ ਸਾਰਾ ਦਿਨ, ਗਿੱਲ ਹਿੱਲ। ਤੇ ਮੰਮੀ ਤੈਨੂੰ ਗੁੜਤੀ ਕਿਹਦੀ ਦਵਾਈ ਵੈਸੇ? ਇੰਨੇ ਕਿ ਘਟੀਆ ਬੰਦੇ ਦੀ ਗੁੜਤੀ ਦਵਾਈ ਨਾ, ਭੈੜੇ ਬੰਦੇ ਦੀ ਹੈ।
ਅੱਜ ਮੈਂ ਘਟੀਆ ਬਣ ਗਈ।
ਅੱਜ ਮੈਂ ਘਟੀਆ ਬਣ ਗਈ ਆ, ਸਾਰੀ ਗੱਲ ਹੀ ਇੱਥੇ ਆ ਕੇ ਮੁੱਕਦੀ। ਮੰਮੀ, ਮੈਂ ਮੰਮੀ ਦਾ ਮੈਨੂੰ ਗਾਣਾ ਚੇਤਾ ਆ ਗਿਆ, ਮੰਮੀ ਤੇਰੇ ਮਗਰ ਉਹ ਗਾਣਾ ਲਾਣਾ ਚਾਹੀਦਾ ਜਦੋਂ ਪੈਸਾ ਪਾਣੀ ਵਾਂਗ ਵਹਾਤਾ, ਜੋ ਕੁਝ ਸੀ ਦਾਅ ਤੇ ਲਾਤਾ ਬੀਬੀ ਤੇਰੇ ਵਾਸਤੇ, ਤੇ ਤੈਨੂੰ ਅੱਜ ਯਾਦ ਨਹੀਂ ਹੈਗਾ। ਹੁਣ ਖੁੰਡੀ ਲਿਆਂਦੀ ਆ ਆਪਾਂ ਤੇ ਕਹਿੰਦਾ ਮੰਮੀ ਕਿੱਦਾਂ ਤੁਰਦੀ ਖੁੰਡੀ ਦਾ ਸੁੱਟ ਕੇ ਦੱਸਿਓ ਮਾੜਾ ਜਿਹਾ।
ਦੇਖੋ ਨਾ,
ਮੰਮੀ ਅਸਲ 'ਚ ਰਹਿੰਦੀ ਫੌਜੀ ਫੈਮਿਲੀ ਦੇ ਘਰੇ, ਮੰਮੀ ਦੇ ਕੁੜਮ ਹੈਗੇ ਨੇ ਫੌਜ 'ਚ, ਤੇ ਮੰਮੀ ਪਰੇਡ ਕਰਦੀ ਖੁੰਡੀ ਨਾਲ।
ਜਿਵੇਂ ਸਰਕਾਰੀ ਬੱਸ ਵਾਲਾ ਗੇਅਰ ਨਹੀਂ ਪਾਉਂਦੇ ਹੈਗੇ।
ਸਾਈਡ ਤੋਂ ਤੁਰ ਕੇ ਦਿਖਾਓ ਫਿਰ। ਕਹਿੰਦੇ ਸਰਕਾਰੀ ਬੱਸ ਵਾਲੇ। ਲਓ ਜੀ, ਸੋਨੂ ਦੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਵੀ ਸਟੈਂਡ ਦਾ ਕਿੱਦਾਂ ਤੁਰਦੀ ਮੰਮੀ।
ਉਂਡੀ ਨਾ ਅੱਗੇ ਰੱਖਿਆ ਕਰੋ।
ਨਹੀਂ ਨਹੀਂ, ਖੁੰਡੀ ਸਾਹਿਬ ਖੁੰਡੀ ਪਿੱਛੇ ਤੇ ਮੰਮੀ ਅੱਗੇ,
ਕੁਲਵਿੰਦਰ
ਐ ਮੈਂ ਕਰਕੇ ਦਿਖਾਉਣਾ ਤੁਹਾਨੂੰ।
ਖੁੰਡੀ ਪਿੱਛੇ ਤੇ ਮੰਮੀ ਅੱਗੇ, ਖੁੰਡੀ ਸਿਰਫ।
ਉਂਡੀ ਦਾ ਐ ਲੈ ਕੇ ਤੁਰਨਾ ਚਾਹੀਦਾ ਬੰਦੇ ਨੂੰ ਐ, ਤੇ ਮੰਮੀ ਤੁਰਦੀ ਐ
ਹਾਂ, ਜਿਵੇਂ ਸਹੀ ਲੱਗਦਾ। ਚੱਲ ਵੇ ਮੁੰਡਿਆ, ਤੈਨੂੰ ਤੇ ਮੈਂ ਚੰਗਾ ਸਮਝਦੀ ਆ, ਤੂੰ ਵੀ ਇਹਦੇ ਨਾਲ ਰਲ ਗਿਆ ਏ।
ਐ ਉਂਡੀ ਐ।
ਵਧੀਆ ਖਿੱਚਣਾ। ਚਾਚੂ ਦਾ ਫੋਨ ਲੈ ਲੈ, ਚਾਚੂ ਦੀ ਇੰਨੀ ਜ਼ਰੂਰਤ ਨਹੀਂ। ਕੁਲਵਿੰਦਰ ਫੋਨ ਦੇ ਦੂੰ ਪਾਪਾ।
ਚਾਚੂ ਕੋਲ ਗਾਂ ਪ੍ਰੋ ਮੈਕਸ ਹੈ ਨਾ।
ਨਹੀਂ ਚੱਲ।
ਚਾਚੂ ਦੇ ਜਿਵੇਂ ਬੜੀ ਸੋਹਣੀ ਫੋਟੋ ਆਉਂਦੀਆਂ ਨੇ।
ਹਾਂ ਦਮੂ ਤੇਰੀ ਮੰਮੀ
ਉੱਥੇ ਮਖੌਲ ਕਰਨਗੇ ਸਾਰੀ ਫੈਮਿਲੀ ਤੇਰੀ ਵਲੌਗਰ, ਤੁਸੀਂ ਬੁਟੀਕ ਖੋਲੇ ਫਿਰ ਤੂੰ ਤੂੰ ਇੱਕ ਫੋਨ ਨਹੀਂ ਲਿਆ ਸਕਦੀ।
ਹੂੰ
ਤੀ ਯਾਰ ਬੁਟੀਕ ਹੋ ਰਖਾ ਤਾਈ।
ਇਹਨੂੰ ਕਹਿੰਦੇ ਨੇ ਪੰਪ।
ਇਹ ਪੰਪ ਤੇ ਨਹੀਂ ਆਉਂਦਾ।
ਪੰਪਾਂ 'ਚ ਨਹੀਂ ਆਉਣਾ ਪੁੱਤ ਸਾਡਾ,
ਨਹੀਂ, ਗੱਲ ਵੀ ਸੱਚੀ ਹੈ ਇੱਕ ਪਾਸੇ।
ਸਾਡਾ ਟੱਬਰ ਪਹਿਲੇ ਦਿਨ ਤੋਂ ਪੰਪਾਂ 'ਚ ਨਹੀਂ ਆਇਆ ਹੈਗਾ।
ਇੰਨਾ ਕੀ ਹੋ ਗਿਆ?
ਪਸੀਨਾ ਆਂਦਾ ਮੈਨੂੰ ਬਹੁਤ।
ਹਾਏ ਹਾਏ, ਇਹਨਾਂ ਨਾਲ ਭਿੱਜੀ ਪਈ ਉਹ।
ਹੋਰ ਮੈਂ ਤਾਂ ਆਪ ਦੇਖ ਕੇ ਰਹਿਣਾ।
ਅੱਜ ਤਾਂ ਮੌਸਮ ਇੰਨਾ ਠੰਡਾ ਹੋਇਆ ਪਿਆ।
ਜੇ ਕਿਤੇ ਮੇਰਾ ਸਿੰਮੂ ਉਹਨੇ ਕੀ ਸਵੇਰ ਦੀ ਉੱਠ ਕੇ ਫਿਰਨਾ ਈ ਉਹਦੀ ਪਾਰਟੀ ਤੇ।
ਨੀਤ ਫੋਨ ਦੇ ਦੇ।
ਭਾਜੀ ਵਾਪਸ ਆ ਗਏ।
ਹਾਂ,
ਭਾਜੀ ਤੇ ਡਰਨ ਦੇ ਨੀ ਕਹਿਣਾ ਹੁੰਦਾ।
ਕਿਡਨੈਪ ਕਰਨਾ ਭਾਜੀ ਨੂੰ।
ਕੀ ਗੱਲ ਕੀ ਹੋ ਗਈ?
ਕੋਈ ਗੱਲ ਨਹੀਂ ਹੋਈ ਹੈਗੀ।
ਹਾਂ,
ਹੁਣ ਦੱਸੋ।
ਮੈਨੂੰ ਘੇਰ ਹੀ ਲਿਆ।
ਦੱਸੋ ਕੀ ਗੱਲ ਹੋ ਗਈ? ਬਟਨ ਬੰਦ ਕਰ ਪਹਿਲਾਂ ਉੱਪਰ ਵਾਲਾ।
ਲੈ,
ਇਹ ਕਰੂ ਇਹ ਕਰਨ ਨੂੰ ਬੁਲਾਇਆ ਤੁਹਾਨੂੰ, ਬਟਨ
ਸਿਆਣੇ
ਇੰਟਰਵਿਊ ਹੋਣ ਲੱਗੀ ਉਤਾਰ ਦੇ,
ਬੰਦ ਕਰ।
ਸਿਆਣੇ ਬੱਚੇ ਮੂੰਹ।
ਇੰਟਰਵਿਊ ਹੋਣ ਲੱਗੀ।
ਸਿਆਣਾ ਬਣ ਕੇ ਇਹਨੂੰ ਦੱਸਦਾ ਪਿਆ।
ਇਹ ਬੱਚਾ ਹੀ ਹੈ, ਕੀ ਗੱਲ ਆ, ਪਿੱਛੇ ਪਿੱਛੇ ਰਹਿਣਾ ਪੈਂਦਾ।
ਤੁਹਾਨੂੰ ਸ਼ਰਟ ਕਿੰਨੇ ਲਿਆ ਕੇ ਦਿੱਤੀ ਮੈਨੂੰ ਦੱਸੋ ਭਲਾ? ਇਹ
ਇਹਨਾਂ ਨੇ ਦੋਨੋਂ ਨੇ ਮਿਲ ਕੇ ਲੈ ਕੇ ਦਿੱਤੀ ਹੈ।
ਇੰਨੀ ਉੱਚੀ
ਉੱਚੀ ਸ਼ਰਟ ਹੈ,
ਉੱਚੇ ਨਹੀਂ ਅਮਨ, ਵਿੱਚ ਟਾਈ ਕੀਤੀ ਹੁੰਦੀ ਆ ਤੇ ਆਟੋਮੈਟਿਕ ਕੀਤੀ ਵਿੱਚ ਟਾਈ ਨਹੀਂ ਕੀਤੀ।
ਟਾਈ ਕਰਨੀ ਹੋਣੀ ਹੀ ਨਹੀਂ ਕਦੀ।
ਨਹੀਂ, ਇਹ ਉੱਚੀ ਹੋ ਗਈ, ਉੱਚੀ ਹੋ ਗਈ।
ਟਾਈ ਹੋਣੀ ਨਹੀਂ।
ਉੱਚੀ ਹੋ ਗਈ ਸਵੇਰ।
ਹੋਰ ਹੋਰ ਸਭ ਵਧੀਆ, ਠੀਕ ਠਾਕ।
ਹੋਰ ਦੱਸੋ, ਅਵਤਾਰ ਨੂੰ ਜਾਣਾ, ਜਲਦੀ ਕਰੋ।
ਉਹੀ ਨਾ ਗੱਲਾਂ ਮਾਰੀ, ਮੈਂ ਲੇਟ ਹੋ ਰਿਹਾ ਦਫ਼ਤਰ ਤੋਂ।
ਯਾ
ਨਾ ਮੈਂ ਤੇ ਗੱਲ ਕਰਨੀ ਸੀ ਇੱਕ ਬਹੁਤ ਹੀ ਵਧੀਆ ਟੌਪਿਕ ਤੇ, ਹੈ ਨਾ, ਤੇ ਉਹ ਸਾਡੇ ਵਾਸਤੇ ਬੜੀ ਵੱਡੀ ਗੱਲ, ਮਾਣ ਵਾਲੀ ਗੱਲ ਹੈ, ਕਿਉਂਕਿ ਮੋਸਟਲੀ ਆਪਾਂ ਦੇਖਦੇ ਨਾ, ਲੋਕ ਕਹਿੰਦੇ ਵੀ ਜਦੋਂ ਕੋਈ ਚੜ੍ਹਾਈ ਕਰਦਾ ਤਾਂ ਪਹਿਲਾਂ ਆਪਣੇ ਆਪਣੇ ਲੱਗਣਾ ਸ਼ੁਰੂ ਹੋ ਜਾਂਦੇ
ਹਾਂ,
ਹਾਂ
ਚੜਾਈ ਕਿੰਨੀ ਕੁ ਕਰਤੀ ਆਪਾਂ ਨੇ?
ਤੇ ਹਨਾ। ਨਹੀਂ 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 ਨਹੀਂ, ਚਲੋ ਆਪਣੇ ਵਾਸਤੇ ਨਹੀਂ ਲੱਗਦੀ ਹੈਗੀ, ਪਰ ਕੁਝ ਭੈਣ ਭਰਾਵਾਂ ਨੂੰ ਲੱਗਦੀ ਹੈ, ਹਨਾ।
ਹਾਂ, ਕੁਛ ਨੂੰ ਲੱਗਦੀ ਆ, ਆਪਾਂ ਤਾਂ ਆਪਾਂ ਨਾਰਮਲ ਹੀ ਆ।
ਜਿਨ੍ਹਾਂ ਨੇ ਆਪਾਂ ਨੂੰ ਪਹਿਲਾਂ ਦੇਖਿਆ, ਪਹਿਲਾਂ ਦਿਨ ਤੋਂ ਦੇਖਿਆ ਤੇ ਹੁਣ ਦੇ ਤੋਂ ਕਹਿ ਦਿੰਦੇ ਨੇ ਵੀ ਸਾਨੂੰ ਵੀ ਬੜਾ ਵਧੀਆ ਲੱਗਦਾ ਵੀ ਤੁਸੀਂ ਅੱਗੇ ਦੀ ਅੱਗੇ ਵੀ ਕਾਮਯਾਬ ਹੋ ਰਹੇ ਹੋ ਨਾ। ਤੇ ਮੈਨੂੰ ਉਸ ਦਿਨ ਮੇਰੇ ਪਿੰਡੋਂ ਫੋਨ ਆਇਆ ਸੀ, ਮੈਂ ਤੁਹਾਨੂੰ ਸ਼ਾਇਦ ਦੱਸਿਆ ਕਿ ਨਹੀਂ ਦੱਸਿਆ? ਭਾਈ ਨੂੰ ਭਾਈ ਦੱਸਾਂਗੇ।
ਹੂੰ ਹੂੰ ਸਾਨੂੰ
ਤੇ ਉਸ ਦਿਨ ਫੋਨ ਆਇਆ ਸੀ ਸਾਨੂੰ ਸਾਡੇ ਪਿੰਡ ਦੇ ਵਿੱਚੋਂ, ਤੇ ਆਪਣੇ ਵੀਰ ਜੀ ਨੂੰ ਵੀਡੀਓ ਦੇਖਦੇ ਨੇ ਆਪਣੀਆਂ ਸਾਰੀਆਂ ਹੀ, ਤੇ ਉਹ ਚੀਜ਼ ਦਾ ਮੈਨੂੰ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਨੀ ਕਿ ਮੈਨੂੰ ਉਹ ਚੀਜ਼ ਬੜੀ ਵਧੀਆ ਲੱਗੀ ਯਾਰ, ਵੀ ਦੇਖੋ ਵੀ ਕਈ ਲੋਕ ਕਹਿੰਦੇ ਵੀ ਯਾਰ ਸਾਡੇ ਤੇ ਸਾਡੇ ਪਿੰਡ ਵਾਲਿਆਂ ਸਾਨੂੰ ਪਸੰਦ ਹੀ ਨਹੀਂ ਕਰਦੇ ਹੈਗੇ ਨਾ।
ਹਾਂ ਹਾਂ
ਪਹਿਲਾਂ ਕਿਤੇ ਨਾ ਕਿਤੇ ਸਾਡੇ ਦਿਲ 'ਚ ਵੀ ਇਹ ਹੁੰਦਾ ਸੀ ਨਾ, ਕਿਉਂਕਿ ਆਪਾਂ ਬਹੁਤ ਘੱਟ ਵਿਚਰਦੇ ਪਿੰਡ 'ਚ।
ਨਹੀਂ ਪਸੰਦ ਨਹੀਂ ਕਰਦੇ ਜਿਹੜੇ ਕਈ ਸਾਨੂੰ ਭੈਣ ਭਰਾ ਪਸੰਦ ਵੀ ਕਰਦੇ ਹੋਣਗੇ, ਪਰ ਉਹ ਕਈ ਵਾਰੀ ਅੰਦਰੋਂ ਆਪਣਾ ਜਿਹੜਾ ਪਿਆਰ ਹੈ ਜ਼ਾਹਿਰ ਨਹੀਂ ਕਰ ਪਾਉਂਦੇ, ਹਨਾ।
ਹਾਂ, ਨਹੀਂ ਜ਼ਾਹਿਰ ਕਰ ਪਾਉਂਦੇ ਹੈਗੇ।
ਤੇ ਕਈ ਭੈਣ ਭਰਾ ਇਹੋ ਜਿਹੇ ਨੇ ਜੋ ਸਾਹਮਣੇ ਨੇ ਉਹ ਹੀ ਅੰਦਰ ਹੈ, ਮਤਲਬ ਬਿਲਕੁਲ ਸਾਹਮਣੇ ਆ ਕੇ ਗੱਲ ਕਹਿ ਦੇਣੀ ਕਿ ਮੈਂ ਤੁਹਾਨੂੰ ਇੰਨਾ ਲਾਈਕ ਕਰਦਾ ਜਾਂ ਮੈਂ ਤੁਹਾਨੂੰ ਚੰਗਾ ਸਮਝਦਾ ਵਾਂ, ਇਹ ਗੱਲ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕੁਝ ਇਹ ਕੁਝ ਇਹੋ ਜਿਹੇ ਵੀ ਹੁੰਦੇ ਜਿਹੜੇ ਸਾਹਮਣੇ ਬਹੁਤ ਵਧੀਆ ਲੱਗਦੇ ਨੇ।
ਹਾਂ, ਪਰ ਅੰਦਰੋਂ ਕੁਝ ਹੋਰ ਹੁੰਦਾ।
ਹਾਂ, ਪਰ ਅੰਦਰੋਂ ਕੁਝ ਹੋਰ ਹੁੰਦੇ ਨੇ।
ਤੇ ਉਹਨਾਂ ਦਾ ਵੀ ਸਾਨੂੰ ਪਤਾ ਲੱਗ ਜਾਂਦਾ, ਇਹੋ ਜਿਹੀ ਗੱਲ ਨਹੀਂ, ਕਿਉਂਕਿ ਅੱਜ ਦੇ ਟਾਈਮ 'ਚ ਕੋਈ ਨਿਆਣਾ ਨਹੀਂ, ਕੋਈ ਦੁੱਧ ਚੁੰਗਦਾ ਬੱਚਾ ਨਹੀਂ ਹੈਗਾ, ਸਭ ਨੂੰ ਸਭ ਬਾਰੇ ਪਤਾ ਲੱਗ ਜਾਂਦਾ।
ਹਾਂ ਹਾਂ,
ਤੇ ਮੈਨੂੰ ਉਸ ਚੀਜ਼ ਦੀ ਬੜੀ ਖੁਸ਼ੀ ਵੀ ਦੇਖੋ ਸਾਡੇ ਬਾਰੇ ਸਾਡੇ ਪਿੰਡ ਵਾਲਿਆਂ ਦੇ ਕੀ ਵਿਚਾਰ ਨੇ। ਤੇ ਉਹ ਕਹਿ ਰਹੇ ਸੀ, ਕਹਿੰਦੇ ਵੀ ਮੈਨੂੰ ਇੰਨੀ ਕੁ ਖੁਸ਼ੀ ਹੋਈ ਉਹ ਵੀਡੀਓਜ਼ ਦੇਖ ਕੇ, ਵੈਸੇ ਵੀ ਮੈਂ ਤੁਹਾਡੀਆਂ ਵੀਡੀਓਜ਼ ਦੇਖਦਾ ਹਨਾ, ਤੇ ਵੀ ਮੈਨੂੰ ਬਹੁਤ ਵਧੀਆ ਲੱਗਦਾ ਵੀ ਤੁਹਾਡੀ ਫੈਮਿਲੀ ਦੇਖ ਕੇ ਵੀ ਤੁਸੀਂ ਬੜਾ ਹੀ ਆਪਣੀ ਲਾਈਫ ਨੂੰ ਇੰਜੋਏ ਕਰਦੇ ਹੋ, ਬੜੇ ਸਿੰਪਲ ਤਰੀਕੇ ਨਾਲ ਤੁਸੀਂ ਆਪਣੀ ਲਾਈਫ ਜੀਂਦੇ ਹੋ, ਤਾਂ ਮੈਂ ਹੋਰ ਚਾਹੁੰਦਾ ਵੀ ਤੁਸੀਂ ਹੋਰ ਤਰੱਕੀ ਕਰੋ। ਤੇ ਯਾਰ ਜਦੋਂ ਉਹਨਾਂ ਨੇ ਇਹ ਚੀਜ਼ਾਂ ਕਹੀ, ਉਹ ਕਹਿੰਦਾ ਕਿ ਮੇਰੇ ਕੋਲ ਸ਼ਬਦ ਨਹੀਂ ਤੁਹਾਡੀ ਫੈਮਿਲੀ ਬਾਰੇ ਮੈਂ ਕੀ ਕੁਝ ਬੋਲਾਂ, ਤੇ ਮੈਂ ਕਿਹਾ ਵੀ ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਤੁਹਾਡਾ ਧੰਨਵਾਦ ਕਿੱਦਾਂ ਕਰਾਂ ਨਾ, ਵੀ ਤੁਸੀਂ ਸਪੈਸ਼ਲ ਟਾਈਮ ਕੱਢ ਕੇ ਸਾਨੂੰ ਫੋਨ ਕੀਤਾ, ਤੇ ਇਹ ਚੀਜ਼ ਦੀ ਮੈਨੂੰ ਬੜੀ ਖੁਸ਼ੀ ਸੀ। ਤੇ ਮੈਂ ਉਹਨਾਂ ਦਾ ਫੋਨ ਤੇ ਤਾਂ ਮੈਂ ਕਹਿ ਰਿਹਾ ਜਿੱਦਾਂ ਕਿ ਮੇਰੇ ਕੋਲ ਸ਼ਬਦ ਨਹੀਂ ਮੈਂ ਤੁਹਾਡਾ ਧੰਨਵਾਦ ਕਿੱਦਾਂ ਕਰਾਂ, ਤੇ ਮੈਂ ਉਹਨਾਂ ਦਾ ਵੀਡੀਓ ਜ਼ਰੀਏ ਧੰਨਵਾਦ ਕਰਨਾ ਚਾਹੁੰਦੀ ਆ ਵੀ ਹਾਂ
ਅਸੀਂ ਆਪਣੀ ਸਾਰੀ ਫੈਮਿਲੀ ਤੁਹਾਡਾ ਬਹੁਤ ਬਹੁਤ thank you ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ
Thank you ਸਾਨੂੰ ਇੰਨਾ
ਪਿਆਰ ਕਰਦੇ ਹੋ।
ਹੋ, ਇੰਨਾ ਮਾਣ
ਬਿਲਕੁਲ,
ਪਿਆਰ ਕਰਨ ਵਾਸਤੇ।
ਬਖਸ਼ਦੇ ਹੋ।
ਹਾਂਜੀ।
ਤੇ ਇਹ ਤੁਹਾਡਾ ਹਨਾ ਅੰਦਰੋਂ ਪਿਆਰ ਹੈ ਜਿਹੜਾ ਤੁਸੀਂ ਸਾਡੇ ਨਾਲ ਜ਼ਾਹਿਰ ਕੀਤਾ ਤੇ ਬਹੁਤ ਵਧੀਆ ਲੱਗਦਾ।
ਹੁਣ ਜਿੱਦਾਂ ਤੁਸੀਂ ਸਾਡੇ ਵਿੱਚ ਵੀ ਦੇਖ ਸਕਦੇ ਹੋ, ਕੁਝ ਬੰਦੇ ਬੋਲਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਪਰ ਉਹ ਬੋਲ ਨਹੀਂ ਪਾ ਰਹੇ, ਚੱਲ ਸ਼ਬਦ ਹੈ, ਉਹ ਚੁੱਪ ਕਰਕੇ ਹੀ ਖੜੇ ਵਿਚਾਰੇ।
ਮੇਰੇ ਮੇ- ਮੇਰੀ ਜਗ੍ਹਾ ਤਾਂ ਅਮਨ ਹੈਗੀ ਆ ਬੋਲਣ ਵਾਸਤੇ।
ਇਹ ਉਹੀ ਤੁਹਾਨੂੰ ਮਤਲਬ ਤੁਹਾਨੂੰ ਮੇਰੀ ਗੱਲ ਸੁਣੋ, ਤੁਹਾਨੂੰ ਪਹਿਲਾਂ ਮੈਂ ਹੈਡ ਮੈਂ ਤੁਹਾਨੂੰ ਪਹਿਲਾਂ ਇਹ ਹੈਡਿੰਗ ਦੇ ਚੁੱਕੀ ਕਿ ਕਈਆਂ ਦੇ ਅੰਦਰ ਪਿਆਰ ਹੁੰਦਾ ਪਰ
ਮੈਂ ਤਾਂ ਹੀ ਮੈਨੂੰ ਬੋਲਣ ਦੀ ਲੋੜ ਨਹੀਂ ਹੈਗੀ, ਅਮਨ ਹੈਗੀ ਆ ਬੋਲਣ ਵਾਸਤੇ।
ਹਾਂ ਹਾਂ, ਕੁਝ ਬੰਦੇ ਸਾਡੇ ਘਰ 'ਚ ਵੀ ਪਿਆਰ ਬਹੁਤ ਕਰਦੇ ਆ ਤੇ ਲੜਾਈ ਪੂਰੀ ਦੱਸ ਦਿੰਦੇ ਕਿ ਮੈਂ ਬੜਾ ਗੁੱਸੇ ਆ ਤੇ ਨਾਲ ਬੜੀ ਲੜਾਈ, ਜਿੰਨਾ ਮਰਜ਼ੀ ਕਲੇਸ਼ ਤੇ ਕਹਿੰਦੇ ਵਧਾ ਲਓ ਕਲੇਸ਼ ਤੇ ਲੱਸੀ ਜਿੰਨੀ ਮਰਜ਼ੀ ਵਧਾ ਲਓ।
ਜ਼ਾਹਿਰ ਕਰਨਾ ਨਹੀਂ ਆਉਂਦਾ, ਹਨਾ। ਉਹ ਹੁਣ ਤੁਸੀਂ ਦੇਖ ਸਕਦੇ।
ਇਹ ਉਹਨਾਂ ਚੋਂ ਆਉਂਦੇ ਨੇ, ਪਿਆਰ ਵੀ ਕਰਦੇ ਨੇ ਪਰ ਪਿਆਰ ਜ਼ਾਹਰ ਕਰਨਾ ਨਹੀਂ ਆਉਂਦਾ।
ਹਾਂ,
ਤੇ ਇਹ ਉਹਨਾਂ ਲੋਕਾਂ 'ਚ ਵੀ ਆਉਂਦੇ ਜਿਹੜੇ ਸਾਨੂੰ ਇਦਾਂ ਦੇ ਜਾਣਦੇ ਆ ਹਨਾ।
ਪਿਆਰ ਤੇ ਲੱਸੀ ਜਿੰਨਾ ਮਰਜ਼ੀ ਵਧਾ ਲਓ, ਉਹ ਵੀ ਨੇ।
ਹਾਂ, ਚਲੋ ਜੀ, thank you ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਅੱਜ ਇਹ ਵੀਡੀਓ ਸਾਡੀ ਸਪੈਸ਼ਲ ਸਾਡੇ ਪਿੰਡ ਵਾਲਿਆਂ ਲਈ ਜਿਹੜੇ ਸਾਨੂੰ ਦਿਲੋਂ ਪਿਆਰ ਕਰਦੇ ਨੇ।
ਬਹੁਤ ਬਹੁਤ thank you.
ਤੇ ਅਸੀਂ ਵੀ ਇਸੇ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਹਾਂਗੇ ਜਿਹੜੀਆਂ ਕਿ ਤੁਹਾਡਾ ਵੀ ਵੀ ਦਿਲ ਖੁਸ਼ ਕਰਨ ਤੇ ਤੁਹਾਡਾ ਵੀ ਮਨ ਨਾ ਸਿਰ ਉੱਚਾ ਹੋਵੇ, ਕਿ ਤੁਹਾਨੂੰ ਦੱਸਣਾ ਪਵੇ ਬਾਹਰ ਜਾ ਕੇ, ਤੁਹਾਨੂੰ ਇਹ ਨਾ ਕਹਿਣਾ ਪਵੇ ਨਹੀਂ ਨਹੀਂ ਉਹਨਾਂ ਦਾ ਨਾਂ ਨਾ ਲਿਓ ਵੀ ਉਹ ਸਾਡੇ ਪਿੰਡ ਵਾਲੇ ਨੇ।
ਵੀ ਤੁਸੀਂ ਆਪਣੇ ਮੂੰਹੋਂ ਕਹੋ ਵੀ ਯਾਰ ਉਹ ਸਾਡੇ ਪਿੰਡ ਵਾਲੇ ਨੇ, ਹਨਾ।
ਕਈ ਹੈਗੇ ਨੇ, ਕਈ ਹੈਗੇ ਨੇ ਜਿਹੜੇ ਕਹਿੰਦੇ ਨੇ ਕਿ ਇਹਨਾਂ ਦੇ ਵੀਡੀਓ ਸਾਡੇ ਸਾਹਮਣੇ ਲਾ ਕੇ ਨਾ ਦੇਖ, ਮੈਨੂੰ ਚੰਗੇ ਨਹੀਂ ਲੱਗਦੇ।
ਤੇ ਹਾਂ, ਚੰਗਾ, ਸਾਨੂੰ ਕਈ ਵਿੱਚ ਇਹ ਵੀ ਫੋਨ ਕਰਦੇ ਨੇ ਵੀ ਹਾਂ, ਉਹਨਾਂ ਦੇ ਘਰ ਦੇ ਅੱਧੇ ਵੇਂਦੇ ਨੇ ਤੇ ਕਹਿੰਦੇ ਅੱਧੇ ਕਹਿ ਦਿੰਦੇ ਨੇ ਵੀ ਮੇਰੇ ਸਾਹਮਣੇ ਇਹਨਾਂ ਦੀ ਵੀਡੀਓ ਲਾਇਆ ਕਰ, ਕਿਉਂ ਉੱਥੋਂ ਪਤਾ ਲੱਗਦਾ ਕਿ ਇਹ ਜੈਲਸੀ ਵੀ ਹੁੰਦੀ ਹੈ।
ਹਾਂ, ਸਾਨੂੰ ਫੋਨ ਆਉਂਦਾ ਬਕਾਇਦਾ ਹੈ।
ਤੇ ਕਿਸੇ ਨੂੰ ਕਹਿੰਦੇ ਹੱਸਦਾ ਵੇਖ ਕੇ ਜੇ ਹੱਸਣਾ ਨਹੀਂ ਹੁੰਦਾ ਤਾਂ ਹੱਸਣ ਵਰਗਾ ਮੂੰਹ ਬਣਾ ਲਓ, ਹਨਾ।
ਜੈਲਸੀ ਵਾਲੀ ਵੀ ਕੋਈ ਗੱਲ ਨਹੀਂ, ਦੇਖੋ ਜਿਵੇਂ ਦੇ ਤੁਸੀਂ ਹੋ ਉਵੇਂ ਦੇ ਅਸੀਂ ਆ।
ਹਾਂ, ਉਹ ਹੀ ਅਸੀਂ ਆ।
ਕੋਈ ਇਹ ਨਹੀਂ ਹੈਗਾ ਕਿ ਅਸੀਂ ਬਹੁਤ ਮਤਲਬ ਤੁਹਾਨੂੰ ਕੁਝ ਕਹਿ ਕਹਿ ਰਹੇ ਹਾਂ ਕਿ ਓਵਰ ਹੋ ਗਿਆ ਕੋਈ, ਤਾਂ ਕਰਕੇ ਕਹਿ ਰਹੇ ਹਾਂ ਕਿ ਅਸੀਂ ਬਹੁਤ ਕਿੱਥੋਂ ਤੱਕ ਪਹੁੰਚ ਗਏ।
ਬਿਲਕੁਲ ਬਿਲਕੁਲ
ਪਰਮਾਤਮਾ ਨੇ ਜੋ ਵੀ ਦਿੱਤਾ ਬਹੁਤ ਹੈ, ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਦਿਨ ਰਾਤ ਅਸੀਂ।
ਬਿਲਕੁਲ ਬਿਲਕੁਲ। ਕਦੀ ਵੀ ਕਹਿੰਦੇ ਬੰਦੇ ਨੂੰ ਪੈਰ ਨਹੀਂ ਛੱਡਣੇ ਚਾਹੀਦੇ ਤੇ ਹਮੇਸ਼ਾ ਹੀ ਦਿਲ ਦੇ ਵਿੱਚ ਉਹ ਚੀਜ਼ਾਂ ਲੈ ਕੇ ਚੱਲਦੇ ਆ, ਹਨਾ, ਵੀ ਜਦੋਂ ਕੁਝ ਹੋਰ ਸਮਾਂ ਸੀ ਤੇ ਅੱਜ ਕੁਝ ਹੋਰ ਸਮਾਂ ਹੈ।
ਹੂੰ ਤੁਸੀਂ ਵੀ ਬੋਲੋ ਕੁਛ, ਬੋਲੋ ਕੁਛ, ਬੋਲਣ ਦੇ,
ਤੇ ਇਹ ਵਿਚਾਰੇ ਨਹੀਂ ਬੋਲਦੇ, ਮਾਲਵੇ ਵਾਲੇ ਨੇ ਭਾਈ, ਅਸੀਂ ਮਾਝੇ ਵਾਲੀਆਂ।
ਬੋਲੋ ਕੁਛ ਯਾਰ, ਕੁਛ ਦੋ ਸ਼ਬਦ thank you ਕਰੋ ਵੀਰ ਜੀ ਦਾ।
ਅਸੀਂ ਤੁਹਾਨੂੰ ਕਹਿਣਾ ਬਸ ਇਹ ਹੈ ਕਿ ਸਾਨੂੰ ਇਹੀ ਪਿਆਰ ਬਖਸ਼ਦੇ ਰਹੋ।
ਬਸ ਅਸੀਂ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਵੀਡੀਓਜ਼ ਬਣਾਉਂਦੇ ਰਹਾਂਗੇ, ਫੈਮਿਲੀ ਵਲੌਗ ਹੁੰਦੇ ਨੇ ਸਾਡੇ।
ਤੇ
ਜਿਹੜੇ ਭੈਣ ਭਰਾ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪਿਛਲੇ ਵਲੌਗ ਜਾ ਕੇ ਦੇਖ ਲਿਓ, ਠੀਕ ਹੈ। ਤੇ ਤੁਹਾਨੂੰ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਸਾਡੀ ਜਿਹੜੀ ਵੀਡੀਓਜ਼ ਉਹ ਵਧੀਆ ਲੱਗਣਗੀਆਂ, ਹਨਾ। ਤੇ ਚਲੋ ਜੀ, ਹੁਣ ਸਾਡੇ ਬੰਦੇ ਵਿਚਾਰੇ ਮਜਬੂਰੀ 'ਚ ਖਲੋਤੇ ਨੇ ਸਾਡੇ ਨਾਲ, ਬੰਦ ਕੇ ਖੜਾਏ ਹੋਏ ਨੇ ਅਸੀਂ।
ਫਿਰ ਹੁਣ ਕਈਆਂ ਨੇ ਵਿੱਚ ਇਹ ਕਹਿ ਦੇਣਾ ਫੌਜੀ ਦੇ ਮੁੰਡੇ ਤਾਂ ਬੋਲਦੇ ਨਹੀਂ।
ਆ ਫਿਰ ਕਹਿਣਗੇ, ਫਿਰ ਫਿਰ ਕਹਿਣਗੇ ਫੌਜੀ ਦੇ ਨੂੰਹਾਂ ਬੜੀਆਂ ਬੋਲਦੇ, ਫੌਜੀ ਦੇ ਮੁੰਡੇ ਤਾਂ ਬੋਲਦੇ ਨਹੀਂ ਹੈਗੇ।
ਚਲੋ ਜੀ, ਮੈਂ ਤਾਂ ਚੱਲਦਾ ਦਫ਼ਤਰ ਨੂੰ। ਹਾਂ, ਤੇ ਸੱਚਾਈ ਹੈ।
ਨੂੰਹਾਂ ਵੀ ਮੁੰਡਿਆਂ ਨਾਲ ਹੀ ਬੋਲਦੀਆਂ ਨੇ।
ਕਿਉਂ ਮਾਝੇ ਵਾਲੀ ਨੇ ਉਹ ਤਾਂ ਕਰਕੇ ਬੋਲਦੇ।
ਹਾਂ, ਮੇਰਾ ਹੈਗਾ ਇਹ 'ਚ ਕੋਈ ਸ਼ੱਕ ਨਹੀਂ ਹੈਗੀ।
ਹਾਂ।
ਪ੍ਰਧਾਨ, ਰੋਟੀ ਖਾਣੀ ਕਿ ਨਹੀਂ ਖਾਣੀ? ਲਓ ਜੀ, ਹੁਣ ਆਪਾਂ ਪ੍ਰਧਾਨ ਸਾਹਿਬ ਨੂੰ ਆਲੂ ਵਾਲੇ ਪਰੌਂਠੇ ਕੁਝ ਖਵਾਤੇ ਤੇ ਕੁਝ ਹੋਰ ਖਵਾਈਏ ਤੇ ਭਾਜੀ ਚੱਲੇ ਆਫਿਸ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ, ਹਨਾ। ਤੇ ਹੁਣ ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਆ। ਅੱਜ ਦੇ ਵਲੌਗ ਦਾ ਐਂਡ ਇੱਥੇ ਹੀ ਕਰਦੇ ਆ। ਤੇ ਫਤਿਹ ਦੇ ਦੋ ਥੱਪੜੇ ਪੈ ਚੁੱਕੇ ਆ, ਕਿਉਂਕਿ ਫਤਿਹ ਨਾਲ ਵੀਡੀਓ ਬਣਾਉਂਦੇ ਬਣਾਉਂਦੇ ਦੇ ਵਿੱਚ ਬਹੁਤ ਤੰਗ ਕਰ ਰਿਹਾ ਸੀ।
ਉਹ ਕੱਪੜੇ ਕਿੱਧਰ ਰਹਿ ਗਏ?
ਪਤਾ ਆਹ ਲਿਫਾਫਾ ਕਿੱਧਰ ਰਹਿ ਗਿਆ?
ਮੇਰਾ ਅੰਡਰ।
ਤੂੰ ਇੱਥੇ ਕਾ ਸੁੱਟਿਆ? ਬੜੇ ਟੌਪ ਟੂਪ ਪਾਏ ਹੋਏ ਨੇ ਇਹਦੇ ਵਿੱਚ।
ਤੇ ਲਓ ਜੀ, ਮਿਲਦੇ ਹਾਂ ਇਸ ਨੂੰ ਨਵੇਂ ਬਲੌਗ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।